ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰੇ ਨਾਮ ਬਣਾ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ
ਤੇਰਾ ਨਾਮ ਬਣਾਈ,
ਜੋਗ ਬਣਿਆ
ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰੇ ਨਾਮ
ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਨਾਮ ਬਣਾਈ,
ਤੇਰਾ ਜੋਗ ਬਣਿਆ ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰਾ
ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ, ਜੋਗ ਬਣਿਆ, ਜੋਗ ਬਣਿਆ ਤੇਰਾ ਕੀਰਤਨ ਗਾਈ। ਬਣਿਆ
ਤੇਰਾ ਕੀਰਤਨ ਗਾਏ, ਜੋਗ ਬਣਿਆ ਤੇਰਾ ਕੀਰਤਨ ਗਾਏ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਏ, ਜੋਗ ਬਣਿਆ ਤੇਰਾ ਕੀਰਤਨ ਗਾਏ।
ਕੀਰਤਨ ਗਾਈ ਤੇਰਾ ਕੀਰਤਨ ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਕੀਰਤਨ
ਗਾਈ ਤੇਰਾ ਕੀਰਤਨ
ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਕੀਰਤਨ ਗਾਈ ਤੇਰਾ ਕੀਰਤਨ ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਕੀਰਤਨ ਗਾਈ ਤੇਰਾ ਕੀਰਤਨ ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਧੰਨ ਗੁਰੂ ਨਾਨਕ ਤੇਰਾ ਕੀਰਤਨ ਗਾਈ, ਧੰਨ ਗੁਰੂ ਨਾਨਕ ਤੇਰਾ ਕੀਰਤਨ ਗਾਈ।
ਧੰਨ ਗੁਰੂ ਨਾਨਕ ਤੇਰਾ ਕੀਰਤਨ ਗਾਈ, ਧੰਨ ਗੁਰੂ ਨਾਨਕ ਤੇਰਾ ਕੀਰਤਨ ਗਾਈ।
ਕੀਰਤਨ ਗਾਈ, ਕੀਰਤਨ ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਕੀਰਤਨ ਗਾਈ ਤੇਰਾ ਕੀਰਤਨ ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ
ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ
ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਕਲ ਜੁਗ ਮਹਿ ਕੀਰਤਨ ਪਰਦਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਗੁਰਮੁਖ ਜਪੀਐ ਲਾਏ ਧਿਆਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲੈ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏਂਦਾ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ
ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ
ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਰਾਜ ਲੀਲਾ
ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਜੋਗ ਬਣਿਆ ਤੇਰਾ ਕੀਰਤਨ ਗਾਈ,
ਜੋਗ ਬਣਿਆ ਤੇਰਾ ਕੀਰਤਨ ਗਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰਾ ਨਾਮ ਬਣਾਈ, ਰਾਜ ਲੀਲਾ ਤੇਰਾ ਨਾਮ ਬਣਾਈ।
ਰਾਜ ਲੀਲਾ ਤੇਰਾ ਨਾਮ ਬਣਾਈ,
ਰਾਜ ਲੀਲਾ
ਤੇਰਾ ਨਾਮ ਬਣਾਈ।
ਜੋਗ ਬਣਿਆ ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਬਣਿਆ
ਤੇਰਾ ਕੀਰਤਨ ਗਾਈ, ਜੋਗ ਬਣਿਆ ਤੇਰਾ
ਕੀਰਤਨ ਗਾਈ।
ਧੰਨ ਗੁਰੂ ਨਾਨਕ ਤੇਰਾ ਕੀਰਤਨ ਗਾਈ, ਧੰਨ ਗੁਰੂ ਨਾਨਕ ਤੇਰਾ ਕੀਰਤਨ ਗਾਈ।
ਧੰਨ ਗੁਰੂ ਨਾਨਕ ਤੇਰਾ ਕੀਰਤਨ ਗਾਈ, ਧੰਨ ਗੁਰੂ ਨਾਨਕ ਤੇਰਾ ਕੀਰਤਨ ਗਾਈ।
ਕੀਰਤਨ ਗਾਈ ਤੇਰਾ ਕੀਰਤਨ ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਕੀਰਤਨ
ਗਾਈ ਤੇਰਾ ਕੀਰਤਨ ਗਾਈ, ਕੀਰਤਨ ਗਾਈ
ਤੇਰਾ ਕੀਰਤਨ ਗਾਈ।
ਕੀਰਤਨ ਗਾਈ ਤੇਰਾ ਕੀਰਤਨ ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਕੀਰਤਨ ਗਾਈ ਤੇਰਾ ਕੀਰਤਨ ਗਾਈ, ਕੀਰਤਨ ਗਾਈ ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ
ਤੇਰਾ ਨਾਮ ਬਣਾਈ,
ਜੋਗ ਬਣਿਆ ਤੇਰਾ ਕੀਰਤਨ
ਗਾਈ।
ਰਾਜ ਲੀਲਾ ਤੇਰਾ
ਨਾਮ ਬਣਾਈ,
ਜੋਗ ਬਣਿਆ ਤੇਰਾ ਕੀਰਤਨ ਗਾ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਯੋਗ ਬਣਿਆ ਤੇਰਾ ਕੀਰਤਨ ਗਾਈ ਮਰਦਾਨੇ ਨੇ ਰਬਾਬ ਛੇੜਨੀ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਮੁਖਾਰਵਿੰਦ ਤੋਂ ਉਚਾਰਨ ਕਰਨਾ, ਮਰਦਾਨਿਆਂ ਧੁਰ ਕੀ ਬਾਣੀ ਆਈ ਹੈ। ਉਹ ਕੀਰਤਨ ਇਲਾਹੀ ਕੀਰਤਨ ਜਿਸ ਦੇ ਪ੍ਰਥਾਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲਾ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏਗਾ। ਕੀਰਤਨ ਵਿੱਚ ਜੁੜ ਕੇ ਬੈਠਣਾ ਸਭ ਤੋਂ ਵੱਡੀ ਦਾਤ ਬਾਬਾ ਜੀ ਵਚਨ ਕਰਦੇ ਸਨ। ਕੀਰਤਨ ਕਰਨਾ, ਕੀਰਤਨ ਸੁਣਨਾ, ਕੀਰਤਨ ਦੀ ਭਗਤੀ ਸਭ ਤੋਂ ਉੱਤਮ ਮੰਨੀ ਹੈ। ਉਹ ਕੀਰਤਨ ਜਦੋਂ ਮੇਰੇ ਗੁਰੂ ਨਾਨਕ ਨੇ ਬਾਬਰ ਦੀਆਂ ਜੇਲ੍ਹਾਂ ਦੇ ਵਿੱਚ ਕੀਰਤਨ ਕਰਿਆ, ਮਰਦਾਨੇ ਨੇ ਰਬਾਬ ਦੀ ਤਾਰ ਨੂੰ ਛੇੜਿਆ, ਰਾਗ ਅਲਾਪਣਾ ਬੰਦ ਕਰਿਆ ਸੀ। ਬਾਬਰ ਕਹਿੰਦਾ ਮਨ ਦੀ ਚੰਚਲਤਾਈ ਹੈ, ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਰਬਾਬ ਦੀ ਤਾਰ ਛੇੜ, ਧੁਰ ਕੀ ਬਾਣੀ ਆਈ ਹੈ। ਮਰਦਾਨਾ ਕਹਿੰਦਾ, ਮਹਾਰਾਜ ਹੁਣ ਤਾਂ ਜੇਲ੍ਹ 'ਚ ਹੀ ਆਏ ਆ, ਫਿਰ ਫਾਂਸੀ ਤੇ ਚਾੜ੍ਹ ਦੇਣਗੇ। ਮਰਦਾਨਿਆ ਨਹੀਂ, ਇਸ ਕੀਰਤਨ ਨੇ ਤੇ ਸਾਨੂੰ ਜੀਵਨ ਦਾਤ ਦੇਣੀ ਹੈ। ਇਸ ਕੀਰਤਨ ਨੇ ਕਲਯੁਗ ਦੇ ਵਿੱਚ ਤਪਦਿਆਂ ਹਿਰਦਿਆਂ ਨੂੰ ਠਾਰਨਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸ੍ਰੀ ਹਰਿਮੰਦਰ ਸਾਹਿਬ ਕੀਰਤਨ ਹੁੰਦਾ ਹੈ, ਰੱਬ ਰੰਗੀਆਂ ਰੂਹਾਂ ਕੀਰਤਨ ਕਰਦੀਆਂ ਨੇ। ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਜਦੋਂ ਕੀਰਤਨ ਹੁੰਦਾ ਤੇ ਐਟੋਮੈਟਿਕਲੀ ਮਨ ਜੁੜਦਾ, ਕਿਉਂਕਿ ਇਸ ਕੀਰਤਨ ਨੂੰ ਬਖਸ਼ਿਸ਼ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਰਬਾਬ ਦੀ ਤਾਰ ਛੇੜ। ਕਹਿੰਦਾ ਮਹਾਰਾਜ ਉਹ ਕਣਕ ਵੀ ਪੀਹਣੀ ਹੈ, ਕਿਉਂਕਿ 1.25 ਮਣ ਕਣਕ ਪੀਹਣ ਨੂੰ ਦਿੰਦਾ ਸੀ ਬਾਬਰ ਆਪਣੇ ਕੈਦੀਆਂ ਨੂੰ। ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਮਰਦਾਨਿਆ ਰਬਾਬ ਦੀ ਤਾਰ ਛੇੜ, ਬਾਣੀ ਆਈ ਹੈ, ਕੀਰਤਨ ਹੋਇਆ, ਬਾਬਰ ਦੀਆਂ ਚੱਕੀਆਂ ਆਪਣੇ ਆਪ ਚੱਲ ਪਈਆਂ, ਜੇਲ੍ਹਾਂ ਦੇ ਜਿੰਦਰੇ ਟੁੱਟ ਕੇ ਡਿੱਗ ਪਏ।
ਭਾਈ ਗੁਰਦਾਸ ਜੀ ਕਹਿੰਦੇ ਸੁੰਨ ਮੁੰਨ ਨਗਰੀ ਭਈ, ਕਹਿੰਦੇ ਉਹ ਨਗਰੀ ਸੁੰਨ ਹੋ ਗਈ, ਸੁੰਨ ਹੋ ਗਏ ਸਾਰੇ। ਕਿਉਂ? ਕਿਉਂਕਿ ਬਾਣੀ ਨਹੀਂ ਸੀ ਸੁਣੀ, ਸੱਚਾ ਨਾਮ ਨਹੀਂ ਸੀ ਸੁਣਿਆ ਕਦੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹੋ ਵਾਹੋ, ਬਾਣੀ ਨਿਰੰਕਾਰ ਹੈ, ਇਹ ਨਿਰੰਕਾਰ ਦਾ ਸਰੂਪ ਹੈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਕਲਗੀਧਰ ਪਾਤਸ਼ਾਹ ਕਹਿੰਦੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਭਾਈ ਕਲਗੀਧਰ ਪਾਤਸ਼ਾਹ ਹਜੂਰ ਸਾਹਿਬ ਵਿਖੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਪਿਆਰੇ ਜੀ, ਬਾਣੀ ਹੈ ਸਰੂਪ ਗੁਰਾਂ ਦਾ ਜੀ, ਬਾਣੀ ਹੈ ਸਰੂਪ ਗੁਰਾਂ ਦਾ, ਬਾਣੀ ਹੈ ਸਰੂਪ
ਗੁਰਾਂ ਦਾ। ਬਾਣੀ ਹੈ ਸਰੂਪ ਗੁਰਾਂ ਦਾ।
ਬਾਣੀ ਗੁਰੂ ਤੇ ਗੁਰੂ ਹੈ ਗੁਰਬਾਣੀ, ਬਾਣੀ ਗੁਰੂ ਤੇ ਗੁਰੂ ਹੈ ਗੁਰਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਤੇ ਗੁਰੂ ਹੈ ਗੁਰਬਾਣੀ, ਬਾਣੀ ਹੈ ਸਰੂਪ ਦਾ।
ਗੁਰਾਂ
ਬਾਣੀ ਗੁਰੂ ਤੇ ਗੁਰੂ ਹੈ ਗੁਰਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਵਾ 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 ਵਾ, ਬਾਣੀ ਹੈ ਸਰੂਪ ਗੁਰਾਂ ਦਾ। ਪਿਆਰੇ ਜੀ, ਬਾਣੀ ਹੈ ਸਰੂਪ ਗੁਰਾਂ ਦਾ ਜੀ, ਬਾਣੀ ਹੈ
ਸਰੂਪ ਗੁਰਾਂ ਦਾ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਹੈ ਸਰੂਪ ਗੁਰਾਂ ਦਾ, ਬਾਣੀ ਕਹਿੰਦੀ ਬਾਣੀ ਹੈ ਸਰੂਪ ਗੁਰਾਂ ਦਾ।
ਬਾਣੀ ਗੁਰੂ ਤੇ ਗੁਰੂ ਹੈ ਗੁਰਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਗੁਰੂ ਤੇ ਗੁਰੂ ਹੈ ਗੁਰਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਤੇ ਗੁਰੂ ਗੁਰ
ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਗੁਰੂ ਹੈ ਗੁਰਬਾਣੀ,
ਬਾਣੀ ਹੈ ਸਰੂਪ ਗੁਰਾਂ ਦਾ। ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆਂ, ਤੂੰ ਰਬਾਬ ਦੀ ਤਾਰ ਛੇੜ, ਧੁਰ ਕੀ ਬਾਣੀ ਆਈ ਹੈ। ਜਿੰਦਰੇ ਟੁੱਟ ਗਏ, ਸਾਰੇ ਕੈਦੀ ਬੇਹੋਸ਼, ਜੇਲਦਾਰ, ਫੌਜੀ ਸਾਰੇ, ਪਹਿਰੇਦਾਰ ਸਭ ਬੇਹੋਸ਼ ਹੋ ਕੇ ਡਿੱਗ ਪਏ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਵੇਖ ਮਰਦਾਨਿਆਂ, ਇਹ ਬਾਣੀ ਦੀ ਤਾਕਤ, ਇਹਨਾਂ ਨੇ ਨਾਮ ਨਹੀਂ ਸੁਣਿਆ, ਇਹਨਾਂ ਨੇ ਨਾਮ ਨਹੀਂ ਸੁਣਿਆ, ਇਹਨਾਂ ਨੇ ਕੀਰਤਨ ਨਹੀਂ ਸੁਣਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਬਾਬਰ ਨੂੰ ਦੱਸਿਆ ਵੀ ਜਿਹੜੇ ਤਿੰਨ ਕੈਦੀ ਆਏ ਨੇ ਨਾ, ਇੱਕ ਗਾਉਂਦਾ, ਇੱਕ ਵਜਾਉਂਦਾ ਤੇ ਇੱਕ ਗਾਉਣ ਵਾਲੇ ਨੂੰ ਚੌਰ ਕਰਦਾ, ਵੱਖਰਾ ਹੀ ਚਿਹਰੇ ਤੇ ਨੂਰ ਹੈ। ਬਾਬਰ ਕਹਿੰਦਾ, ਇਹ ਕਿਹੜੇ ਕੈਦੀ ਨੇ? ਰਾਗ ਅਲਾਪਣਾ ਉਹਨਾਂ ਨੂੰ ਪਤਾ ਨਹੀਂ ਬੰਦ ਕਰ। ਕਹਿੰਦੇ ਉਹਨਾਂ ਦੇ ਕੋਲੇ ਤੇ ਐਸਾ ਗੈਵੀ ਸ਼ਕਤੀ ਹੈ, ਨੂਰ ਹੈ, ਜੀ ਕਰਦਾ ਉਹਨਾਂ ਦੇ ਚਰਨਾਂ ਤੇ ਮੱਥਾ ਟੇਕ ਦਈਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕੀਤਿਆਂ ਤੇ ਬਾਬਰ ਦੇ ਸਿਪਾਹੀ, ਅਹਿਲਦਾਰ, ਪਹਿਰੇਦਾਰ ਕਹਿੰਦੇ, ਇਉਂ ਜੀ ਕਰਦਾ ਵੀ ਜਿਹੜਾ ਇਹ ਗਾਉਣ ਵਾਲਾ ਇਹਦੇ ਚਰਨ ਧੋ ਧੋ ਕੇ ਪੀ ਲਏ। ਬਾਬਰ ਕਹਿੰਦਾ, ਮੈਨੂੰ ਵੀ ਲੈ ਕੇ ਚੱਲੋ। ਜਦੋਂ ਮਹਾਰਾਜ ਕੋਲੇ ਆਏ, ਬਾਣੀ ਸੁਣੀ ਤੇ ਮਹਾਰਾਜ ਨੇ ਆਖਿਆ, ਮਰਦਾਨ ਬਾਬਰ, ਤੂੰ ਜਾਬਰਾਂ ਵਾਲੇ ਕੰਮ ਕਰਨੇ ਬੰਦ ਕਰ ਦੇ। ਬਾਬਰ ਨੂੰ ਫਿਰ ਜਾਬਰ ਆਖਿਆ ਮਹਾਰਾਜ ਨੇ। ਅੱਜ ਦੇ ਕੋਈ ਮੰਤਰੀ ਨੂੰ ਕੋਈ ਕਹਿ ਦੇਵੇ, ਕੋਈ ਸਿੱਧਾ ਚੱਕ ਕੇ ਜਦੀ ਜੇਲ੍ਹ ਚ ਮਾਰ ਕੇ ਉਹਨੂੰ ਉਹਦਾ ਕੰਮ ਤਮਾਮ ਕਰ ਦੋ। ਪਰ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਦੀਨ ਦੁਨੀਆ ਦੇ ਮਾਲਕ, ਬਾਬਰ ਨੂੰ ਜਾਬਰ ਕਹਿਣ ਵਾਲੇ, ਸੱਚ ਸੱਚ ਕਹਿਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਨੇ। ਤੇ ਮਰਦਾਨਾ ਰਬਾਬ ਦੀ ਤਾਰ ਛੇੜਦਾ, ਬਾਣੀ ਗਾਈ ਜਾਂਦੀ।
ਚਰਨਾਂ ਤੇ ਡਿੱਗ ਪਏ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਹੁਣ ਬਖਸ਼ ਕੇ ਜਾਇਓ। ਕਿਉਂਕਿ ਇਹ ਗੁਰਬਾਣੀ ਦਾ ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਢੇਰਨਾਥ ਉਹਦੇ ਕੋਲ ਗਏ ਮਹਾਰਾਜ, ਬੜੀਆਂ ਸ਼ਕਤੀਆਂ ਦਾ ਮਾਲਕ ਸੀ। ਨਾਨਕ ਮਤੇ ਤੋਂ ਗਏ ਸੱਚੇ ਪਾਤਸ਼ਾਹ ਉਹਦੇ ਕੋਲ। ਬੇਨਤੀ ਕੀਤੀ ਉੱਥੇ ਦੀ ਸੰਗਤ ਨੇ, ਮਹਾਰਾਜ ਬੜਾ ਤੰਗ ਕਰਦਾ ਇਹ ਜਿਹੜਾ ਪੀਰ ਸਿੱਧਾ ਮਹਾਤਮਾ ਕਹਿ ਦੋ, ਸਾਧੂ ਕਹਿ ਲੋ, ਪਰ ਸਾਧੂ ਮਹਾਤਮਾ ਵਾਲਾ ਕੰਮ ਤੇ ਹੈ ਨਹੀਂ ਸੀ ਉਹਦੇ ਕੋਲੇ। ਲੋਕਾਂ ਨੂੰ ਡਰਾਉਣਾ ਧਮਕਾਉਣਾ, ਮਰਜ਼ੀ ਨਾਲ ਮੀਂਹ ਪਵਾ ਦੇਣਾ, ਹਵਾ ਚਲਾ ਦੇਣੀ, ਧੂਣਾ ਲਾਇਆ ਹੋਇਆ ਸੀ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਗਏ, ਇੱਕ ਰੀਠੇ ਦੇ ਦਰਖਤ ਦੇ ਹੇਠ ਜਾ ਕੇ ਮਹਾਰਾਜ ਬੈਠ ਗਏ। ਨਾਲ ਹੀ ਉਹਦਾ ਧੂਣਾ ਥੋੜੇ ਜਿਹੇ ਫਰਕ ਨਾਲ। ਉਹਨੂੰ ਕਹਿੰਦੇ ਲਿਆਓ ਬੁਲਾ ਕੇ। ਉਹ ਆਇਆ ਹੰਕਾਰ ਦਾ ਭਰਿਆ ਹੋਇਆ। ਕਿਉਂ? ਕਿਉਂਕਿ ਰਿੱਧੀਆਂ ਸਿੱਧੀਆਂ ਵੱਸ ਚ ਵਿੱਚ ਸੀ। ਤੇ ਜਦੋਂ ਆਇਆ ਮਹਾਰਾਜ ਦੇ ਕੋਲੇ, ਬੜਾ ਹੰਕਾਰ ਦੇ ਵਿੱਚ, ਹਉਮੈ ਦੇ ਵਿੱਚ, ਇੰਨੇ ਨੂੰ ਮਰਦਾਨੇ ਨੇ ਬੇਨਤੀ ਕਰਤੀ, ਸੱਚੇ ਪਾਤਸ਼ਾਹ ਮੈਨੂੰ ਤੇ ਭੁੱਖ ਲੱਗੀ ਹੈ। ਮਹਾਰਾਜ ਕਹਿੰਦੇ ਆਓ ਵੇਖ ਤਾਂ ਹਾਂ, ਜਿਸ ਦਰਖਤ ਦੇ ਥੱਲੇ ਬੈਠੇ ਸੀ ਸੱਚੇ ਪਾਤਸ਼ਾਹ, ਕਹਿੰਦੇ ਆਓ ਤੋੜ ਕੇ ਖਾ ਲਾ। ਮਹਾਰਾਜ ਇਹ ਤਾਂ ਰੀਠਾ, ਇਹ ਤੇ ਜ਼ਹਿਰ ਵਰਗੇ ਕੌੜੇ ਨੇ। ਤੇ ਮਰਦਾਨਿਆਂ ਤੂੰ ਤੋੜ ਕੇ ਛਕ ਤੇ ਸਹੀ। ਮਰਦਾਨਾ ਚੜ ਗਿਆ ਤਾਹਾਂ ਰੀਠੇ ਦੇ ਦਰਖਤ ਤੇ। ਕਹਿਣ ਤੋਂ ਭਾਵ ਜਦੋਂ ਉੱਥੇ ਕੀਰਤਨ ਹੋਇਆ, ਗੁਰਬਾਣੀ ਦਾ ਆਸਾ ਦੀ ਵਾਰ ਦਾ ਕੀਰਤਨ ਹੋਇਆ ਰੀਠੇ ਦੇ ਦਰਖਤ ਦੇ ਥੱਲੇ, ਉਹ ਦਰਖਤ ਦੇ ਵਿੱਚ ਰੀਠਿਆਂ ਦੇ ਵਿੱਚ ਅੰਮ੍ਰਿਤ ਰਸ ਭਰ ਗਿਆ। ਉਹ ਰੀਠਿਆਂ ਦੇ ਵਿੱਚੋਂ ਸਵਾਰਿਆਂ ਦਾ ਸਵਾਦ ਆਇਆ। ਆਖੋ ਸਤਨਾਮ ਸ੍ਰੀ। ਤੇ ਹੁਣ ਵੀ ਆ ਰਿਹਾ, ਇਹ ਨਹੀਂ ਵੀ ਉਦੋਂ ਹੀ। ਮਹਾਰਾਜ ਨੇ ਇੱਥੇ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਨ ਥਾਪਣ ਸੋਆ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਤੇ ਮਰਦਾਨਾ ਕਹਿੰਦਾ ਮਹਾਰਾਜ ਇਹ ਤੇ ਰੀਠੇ ਨੇ। ਮਰਦਾਨਾ ਚੜ ਗਿਆ ਦਰਖਤ ਦੇ ਉੱਤੇ। ਢੇਰ ਨਾਥ ਨੇ ਆਪਣੀ ਸ਼ਕਤੀ ਦੇ ਨਾਲ ਜਦੋਂ ਮਰਦਾਨਾ ਤਾਹਾਂ ਚੜਿਆ, ਮਰਦਾਨਾ ਰੀਠੇ ਤੋੜਦਾ, ਤੇ ਜਦੋਂ ਛਕਦਾ ਛੁਆਰਿਆਂ ਵਰਗਾ ਸਵਾਦ ਆਉਂਦਾ, ਤੋੜੀ ਜਾਂਦਾ। ਜਦੋਂ ਥੱਲੇ ਉਤਰਨ ਲੱਗਿਆ, ਢੇਰਨਾਥ ਨੇ ਆਪਣੀ ਸ਼ਕਤੀ ਦੇ ਨਾਲ ਸੱਪ ਚਾੜ੍ਹ ਦਿੱਤਾ। ਤਾਂ ਸੱਪ ਤਾਹਾਂ ਨੂੰ ਆਉਂਦਾ ਚੜ੍ਹਿਆ ਦਰਖਤ ਤੇ, ਰੀਠੇ ਦੇ ਤੇ। ਮਰਦਾਨਾ ਕਹਿੰਦਾ, ਮਹਾਰਾਜ ਬਚਾਓ ਹੁਣ ਮੈਨੂੰ, ਆਹ ਦੇਖੋ ਕਿੱਡਾ ਭਾਰਾ ਸੱਪ ਚੜ੍ਹਿਆ ਆਉਂਦਾ ਉੱਤੇ। ਸੱਚੇ ਪਾਤਸ਼ਾਹ ਕਹਿੰਦੇ, ਇਹਦੀ ਸਿਰੀ ਤੇ ਪੈਰ ਧਰ ਦੇ। ਮਰਦਾਨਿਆ ਸਿਰੀ ਤੇ ਪੈਰ ਧਰ ਕੇ ਥੱਲੇ ਉਤਰਿਆ। ਜਦੋਂ ਮਰਦਾਨੇ ਨੇ ਧਰਿਆ ਪੈਰ, ਉਹ ਸੱਪ ਤੇ ਸੱਪ ਪੱਥਰ ਦਾ ਬਣ ਗਿਆ। ਆਖੋ ਸਤਨਾਮ ਸ੍ਰੀ। ਤੇ ਗੁਰੂ ਨਾਨਕ ਨੇ ਮਾਰੀ ਨਜ਼ਰ ਰੀਠੇ ਵੱਲ, ਤੇ ਉਹ ਜ਼ਹਿਰ ਦਾ ਭਰਿਆ ਹੋਇਆ ਰੀਠਾ ਛੁਆਰਿਆਂ ਵਾਂਗੂ ਮਿੱਠਾ, ਉਹਦੇ ਵਿੱਚ ਰਸ ਭਰਾ ਹੋਇਆ। ਤੇ ਜਿਸ ਦਰਖਤ ਦੇ ਥੱਲੇ ਢੇਰਨਾਥ ਬੈਠਾ, ਉਹਨੇ ਵੀ ਦੇਖਿਆ ਵੀ ਮੈਂ ਵੀ ਵੇਖਾਂ। ਉਹਦੇ ਜੀ ਰੀਠੇ ਜ਼ਹਿਰ ਵਰਗੇ ਕੌੜੇ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ। ਕਿਸੇ ਕਵੀ ਨੇ ਲਿਖਿਆ, ਸਵਾਲ ਕੀਤਾ, ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਰੀਠਾ ਜਵਾਬ ਦਿੰਦਾ, ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਉਹੀਓ ਦੇ ਗਿਆ ਨਾਮ ਖੁਮਾਰੀ, ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ। ਉਹੀਓ ਦੇ ਗਿਆ ਨਾਮ ਖੁਮਾਰੀ, ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਉਹੀਓ ਦੇ ਗਿਆ ਨਾਮ ਖੁਮਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਉਹੀਓ ਦੇ ਗਿਆ ਨਾਮ ਖੁਮਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ, ਦੱਸ ਤਾਂ ਸਹੀ ਇੱਕ ਵਾਰੀ, ਦੱਸ ਤਾਂ ਸਹੀ ਇੱਕ ਵਾਰੀ। ਰੀਠੇ ਦੇ ਵਿੱਚੋਂ ਸਵਾਰਿਆਂ ਦਾ ਸਵਾਦ ਰਸ ਨਾਲ ਭਰ ਗਏ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆਂ, ਇਹ ਦਰਗਾਹੀ ਬਾਣੀ ਹੈ ਨਾ, ਜਿੱਥੇ ਵੀ ਪੜ੍ਹੀ ਜਾਵੇਗੀ, ਸੁਣੀ ਜਾਵੇਗੀ, ਉੱਥੋਂ ਪਾਪ ਖਤਮ ਹੋ ਜਾਣਗੇ, ਉੱਥੋਂ ਪਾਪਾਂ ਦਾ ਨਾਸ ਹੋ ਜਾਊਗਾ। ਸਤਜੁਗ ਮਹਿ ਕਲਯੁਗ ਵਰਤਾਊਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਬਾਣੀ ਨੂੰ ਗੁਰਤਾ ਗੱਦੀ ਦੇ ਕੇ ਕਲਯੁਗ ਮਹਿ ਸਤਜੁਗ ਵਰਤਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।
ਬਾਣੀ, ਪਾਣੀ ਤੇ ਬਾਟਾ। ਪਾਣੀ ਹੈ, ਬਾਟਾ ਵਿੱਚ ਪਤਾਸੇ ਪਾਤੇ, ਮਿੱਠਾ ਪਾਣੀ ਬਣ ਗਿਆ। ਪਰ ਜਦੋਂ ਬਾਣੀ ਦੇ ਨਾਲ ਜੋੜਤਾ, ਉਹੀ ਪਾਣੀ ਅੰਮ੍ਰਿਤ ਦਾ ਰੂਪ ਧਾਰਨ ਕਰ ਗਿਆ। ਆਖੋ ਸਤਨਾਮ। ਕਿਉਂਕਿ ਬਾਣੀ ਨਿਰੰਕਾਰ ਦਾ ਸਰੂਪ ਹੈ, ਬਾਣੀ ਕਲਯੁਗ ਦਾ ਅਵਤਾਰ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਰਾਜ ਲੀਲਾ ਤੇਰਾ ਨਾਮ ਬਨਾਈ ਜੋਗ ਬਣਿਆ ਤੇਰਾ ਕੀਰਤਨ ਗਾਈ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਬਾਣੀ ਦੇ ਕੀਰਤਨ ਦੇ ਨਾਲ ਗੁਰਬਾਣੀ ਗਾਈ ਤੇ ਨਾਲੇ ਸੱਚੇ ਪਾਤਸ਼ਾਹ ਨੇ ਦੁਨੀਆ ਦਾ ਉਧਾਰ ਕੀਤਾ ਸਤਨਾਮ ਦਾ ਚੱਕਰ ਫਿਰਾ ਕੇ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਰਾਜ ਲੀਲਾ
ਤੇਰਾ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।
ਰਾਜ ਲੀਲਾ ਤੇਰਾ ਨਾਮ
ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ।